ਸਾਰੇ ਗਜਾਵੇ, ਨਿਹਾਲ ਹੋ ਜਾਵੇ, ਮਹਾਂਪੁਰਸ਼ਾਂ ਦੇ ਚਰਨਾਂ ਨੂੰ ਭਾਵੇ।
ਵਾਹਿਗੁਰੂ
ਸਤਿ ਸ੍ਰੀ ਅਕਾਲ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਹੋਰ ਜੀ ਮਹਾਂਪੁਰਸ਼ ਕੋਈ ਨਹੀਂ, ਬੈਠੇ।
ਕੁਰਸੀ ਵਗੈਰਾ ਹੈ ਕੋਈ ਤੇ ਬਹਿ ਜਾਓ। ਵਾਹਿਗੁਰੂ ਖਾਲਸਾ। ਕਿਹੜੀ ਜਗ੍ਹਾ ਤੋਂ ਪਹੁੰਚੇ ਜੀ?
ਜੀ ਰੁਕੀ ਤੋਂ ਆਏ ਜੀ ਆਪਣੇ ਇੱਧਰ ਹਰਿਆਣਾ ਤੋਂ।
ਅੱਛਾ, ਵਾਹਿਗੁਰੂ।
ਹਾਂਜੀ ਹਾਂਜੀ, ਪਹਿਲਾਂ ਵੀ ਜਦੋਂ ਤੁਸੀਂ ਦੀਵਾਨ ਲਾ ਕੇ ਉਦੋਂ ਵੀ ਆਏ ਸੀਗੇ ਅਸੀਂ।
ਅੱਛਾ ਅੱਛਾ ਜੀ, ਵਾਹਿਗੁਰੂ ਵਾਹਿਗੁਰੂ, ਠੀਕ ਹੈ, ਠੀਕ ਹੈ। ਬਹੁਤ ਚਲੋ ਸ਼ੁਕਰ, ਧੰਨਵਾਦ ਤੁਸੀਂ ਆਏ।
ਨਹੀਂ ਨਹੀਂ, ਤੁਹਾਡੀ ਕਿਰਪਾ ਹੋਈ ਆ, ਤੁਸੀਂ ਬੁਲਾਇਆ ਤਾਂ ਹੀ ਆਏ ਆ।
ਇੱਕ ਮਿੰਟ। ਜੀ ਆਇਆਂ ਨੂੰ। ਹਾਂ, ਵਾਹਿਗੁਰੂ ਵਾਹਿਗੁਰੂ, ਜੀ ਆਇਆਂ ਨੂੰ। ਵਾਹਿਗੁਰੂ ਵਾਹਿਗੁਰੂ, ਮਹਾਰਾਜ ਮਿਹਰ ਕਰਨ ਜੀ, ਵਾਹਿਗੁਰੂ।
ਇਹ ਰੱਖ ਦਿਓ। ਇਹ ਸੰਗਤ ਆਪਣੇ ਨਾਲ ਹੀ ਆਈ ਆ ਬਾਬਾ ਜੀ ਸਾਡੀ।
ਅੱਛਾ ਜੀ, ਵਾਹਿਗੁਰੂ ਵਾਹਿਗੁਰੂ, ਮਹਾਰਾਜ ਕਿਰਪਾ ਰੱਖਣ ਜੀ, ਮਿਹਰ ਕਰਨ।
ਹਾਂਜੀ ਹਾਂਜੀ, ਤੁਹਾਨੂੰ ਨਹੀਂ ਰਾਜੋ ਥੱਲੇ ਫਿਰ ਜੀ।
ਵਾਹਿਗੁਰੂ। ਸਿੰਘਾਂ ਦੇ ਦਰਸ਼ਨ ਹੋਏ।
ਜੀ ਤੁਹਾਡੇ ਸਾਡੇ ਚੰਗੇ ਭਾਗ ਤੁਹਾਡੇ ਦਰਸ਼ਨ ਹੋਏ।
ਵਾਹਿਗੁਰੂ ਵਾਹਿਗੁਰੂ, ਆਇਆ ਕਰੋ ਹਨਾ।
ਸੰਤ ਕਾ ਸੰਗ ਵਡ ਭਾਗੀ ਪਾਈ। ਹਾਂਜੀ,
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਸ਼ੁਕਰ ਸ਼ੁਕਰ।
ਜਿਹੜਾ ਤੁਹਾਡੀ ਕਿਰਪਾ ਇਸੇ ਤਰ੍ਹਾਂ ਮਿਹਰ ਭਰਿਆ ਹੱਥ।